ਸਤਿ ਸ੍ਰੀ ਅਕਾਲ ਬਾਈ ਜੀ। ਤੇ ਸਾਡੇ ਕੋਲੇ ਇਸ ਟਾਈਮ ਬਾਈ ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਆ, ਪਿੰਡ ਹੀ ਕਹਿ ਲਓ, ਤੇ ਰਾਤ ਦੇ ਤਕਰੀਬਨ 10 ਵਜੇ ਨੇ। ਤੇ ਸਾਨੂੰ ਬਈ ਕਾਫੀ ਦਿਨਾਂ ਤੋਂ ਆਪਣੇ ਜੋ 3 ਦਿਨ ਪਹਿਲਾਂ ਆਪਣੇ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਬਈ, ਉਹਤੇ ਬੜਾ ਹੀ ਦੁੱਖ ਭਰੀ ਖਬਰ ਸੁਣ ਕੇ ਬੜਾ ਅਫਸੋਸ ਹੋਇਆ, ਮਨ ਨੂੰ ਬੜੀ ਠੇਸ ਪਹੁੰਚੀ। ਕਿਉਂ ਬਈ ਇਹੋ ਜਿਹੀ ਦੁਰਘਟਨਾ ਹੋਣੀ ਨਹੀਂ ਚਾਹੀਦੀ। ਚਲੋ ਪਹਿਲਾਂ ਲੱਖ ਦੁਰਘਟਨਾ ਹੁੰਦੀਆਂ ਨੇ, ਪਰ ਜਿਹੜੀ ਆਮ ਬੰਦਿਆਂ 'ਤੇ ਬਈ ਗੋਲੀ ਚਲਾਈ ਆ ਉਹਨਾਂ ਨੇ, ਤਕਰੀਬਨ ਉਹਦੇ ਵਿੱਚ 27-28 ਬੰਦਿਆਂ ਦੀ ਮੌਤ ਹੋਈ ਆ। ਤੇ ਕਈ ਪਰਿਵਾਰਾਂ ਦੇ ਕੀ ਹੁੰਦੀ ਆ, ਖੁਸ਼ੀਆਂ ਉੱਡ ਗਈਆਂ ਬਈ। ਕਈ ਦੇ ਬੱਚਿਆਂ ਦੇ ਨਵੇਂ ਵਿਆਹ ਹੋਏ ਸੀਗੇ, ਕੁੜੀਆਂ ਦੇ, ਕਿਉਂ ਨੌਕਰੀ ਕਰਦੇ ਹੁੰਦੇ ਨੇ, ਘੁੰਮਣ ਵਗ ਜਾਂਦੇ ਆ। ਚਲੋ ਆਪਣਾ ਇੰਨੀ ਕੁ ਹੈਸੀਅਤ ਆਪਣੀ ਬਈ ਆਮ ਹੀ ਹੁੰਦੀ ਆ ਕਿ ਆਪਾਂ ਸ਼ਿਮਲੇ ਕਸ਼ਮੀਰ ਜਾ ਸਕੀਏ। ਚਲੋ ਹੋਰ ਤਾਂ ਨਹੀਂ ਵੀ ਚਲੋ ਵਿਆਹ ਤੋਂ ਬਾਅਦ ਵੀ ਜਾਂ ਊਂ ਲਾ ਲਓ ਵੀ ਘੁੰਮਣ ਵਗ ਜਾਂਦੇ ਜਵਾਕਾਂ ਨੂੰ ਲੈ ਕੇ, ਵੀ ਜਵਾਕਾਂ ਨੂੰ ਕੁਛ ਦਿਖਾ ਆਈਏ ਕਿ ਆਪਣੇ ਇੰਡੀਆ ਦੇ ਵਿੱਚ ਬੜੀ ਸੋਹਣੀ ਜਗ੍ਹਾ ਹੈਗੀ। ਆਪਾਂ ਪਲੇਨ ਏਰੀਏ 'ਚ ਰਹਿੰਦੇ ਹਾਂ, ਆਪਣਾ ਪਲੇਨ ਏਰੀਆ ਜਿਹੜਾ ਥੋੜ੍ਹਾ ਜਿਹਾ ਬਈ ਘੱਟ ਸਾਫ਼ ਸੁਥਰਾ ਹੁੰਦਾ, ਕਿਉਂਕਿ ਲੋਕ ਥੋੜ੍ਹੇ ਜਿਹੇ ਬਈ ਬਾਹਰ ਦੇ ਆ ਕੇ ਨਾ ਅੱਜ ਕੱਲ੍ਹ ਜ਼ਿਆਦਾ ਉੱਥੇ ਕਾਗਜ਼ ਪੱਤਰ, ਕਿਉਂ ਜ਼ਿਆਦਾ ਆਬਾਦੀ ਆ, ਸਫਾਈ ਨਹੀਂ ਰਹਿੰਦੀ। ਤੇ ਬੱਚਿਆਂ ਨੂੰ ਹੁੰਦਾ ਵੀ ਪਤਾ ਨਹੀਂ ਇੰਡੀਆ ਸੋਹਣਾ ਹੀ ਨਹੀਂ। ਤਾਂ ਮਾਂ ਬਾਪ ਇਹ ਵੀ ਸੋਚਦੇ ਨੇ ਕਿ ਬੱਚਿਆਂ ਦੇ ਮਨ ਦੇ ਵਿੱਚ ਇੱਕ ਗੱਲ ਬਿਠਾਈਏ ਕਿ ਆਪਣਾ ਜਿਹੜਾ ਇੰਡੀਆ ਦੇਸ਼ ਆ, ਉਹਦੇ ਵਿੱਚ ਇੰਨੀਆਂ ਵਧੀਆ ਜਗ੍ਹਾ ਨੇ, ਸਟੇਟਾਂ ਨੇ, ਜੋ ਕਿ ਬਾਹਰਲਿਆਂ ਨਾਲ ਦੇਸ਼ਾਂ ਨਾਲੋਂ ਵੀ ਬਹੁਤ ਜ਼ਿਆਦਾ ਸੋਹਣੀਆਂ ਨੇ। ਇੱਕ ਮਨ ਨੂੰ ਸ਼ਾਂਤੀ ਆਉਂਦੀ ਆ ਵੀ ਮੌਸਮ ਵੀ ਉੱਥੇ ਡਿਫਰੈਂਟ ਨੇ ਅਤੇ ਸੋਹਣੀਆਂ ਨੇ ਅਤੇ ਬਿਲਕੁਲ ਹੀ ਸਾਫ਼ ਸਫਾਈ ਆ, ਬਿਲਕੁਲ ਹੀ ਨਹੀਂ ਤੁਹਾਨੂੰ ਕਿਤੇ ਕਚਰਾ ਮਿਲੂਗਾ। ਵੀ ਉੱਥੇ ਬੜਾ ਸੋਹਣਾ ਗਾ, ਜਿਹੜਾ ਵੀਡੀਓ ਦੇ ਵਿੱਚ ਦੇਖਦੇ ਹਾਂ ਰੀਅਲ ਆ, ਵੀ ਸਵਰਗ ਵਾਲੀ ਜਗ੍ਹਾ ਗੀ। ਤੇ ਆਪਣੇ ਹਿਮਾਚਲ ਕਹਿ ਲਓ, ਸਿੱਕਮ ਕਹਿ ਲਓ, ਤੇ ਦਾਰਜਲਿੰਗ ਵਾਲੀ ਸਾਈਡ ਹੋ ਗਈ, ਤੇ ਜੰਮੂ ਕਸ਼ਮੀਰ ਕਹਿ ਲਓ, ਉੱਤਰਾਖੰਡ, ਬੜੀਆਂ ਸੋਹਣੀਆਂ ਜਗ੍ਹਾ ਨੇ, ਹੋਰ ਵੀ ਬੜੀਆਂ ਸੋਹਣੀਆਂ ਨੇ, ਵੀ ਸਫਾਈ ਵੀ ਹੁੰਦੀ ਆ। ਹੁਣ ਜਿੱਦਾਂ ਕਸ਼ਮੀਰ ਦੇ ਵਿੱਚ ਹਮਲਾ ਹੋਇਆ ਬਈ, 25 ਤੋਂ ਵੱਧ, 26, 25 ਤੋਂ ਵੱਧ ਹੀ ਤਕਰੀਬਨ ਉੱਥੇ ਮੌਤ ਹੋ ਗਈ ਆ। ਤੇ ਕਈਆਂ ਦੇ ਹੁਣ ਲਾ ਲਓ ਵੀ ਘਰ ਹੀ ਉੱਜੜ ਗਏ, ਜਿਨ੍ਹਾਂ ਦੇ ਨਵੇਂ ਵਿਆਹ ਹੋਏ ਸੀ, ਕਈਆਂ ਦੇ ਬੱਚੇ ਗੁਜ਼ਰ ਗਏ। ਤੇ ਇਹ ਚੰਗੀ ਗੱਲ ਨਹੀਂ ਹੈਗੀ। ਤੇ ਇਹਦੇ ਨਾਲ ਨਾਲ ਇੱਕ ਸੰਦੇਸ਼ ਬਹੁਤ ਬੁਰਾ ਆ ਜਾਂਦਾ, ਜਿੱਦਾਂ ਬਾਹਰੋਂ ਆਉਂਦੇ ਨੇ ਫੋਰਨਰ, ਉਹ ਵੀ ਤਾਂ ਘੁੰਮਣ ਆਉਂਦੇ ਆ ਨਾ, ਤਾਂ ਉਹ ਬੜਾ ਭੈੜਾ ਅਸਰ ਪਿਆ। ਸਾਰੀ ਸਟੇਟ ਦੀ ਵੀ ਬਦਨਾਮ ਹੋ ਜਾਂਦੀ ਆ ਬਈ ਇਹੋ ਜਿਹੀ ਗੱਲ ਹੋ ਜੇ ਤਾਂ ਇੱਕ ਦਾਗ ਲੱਗ ਜਾਂਦਾ। ਵੈਸੇ ਹੀ ਬੜੀ ਡੇਂਜਰਸ ਜਗ੍ਹਾ ਮੰਨੀ ਜਾਂਦੀ ਸੀਗੀ, ਹੁਣ ਹੀ ਲੋਕਾਂ ਦੇ ਦਿਲਾਂ 'ਚੋਂ ਨਿਕਲੀ ਸੀਗੀ ਜੰਮੂ ਕਸ਼ਮੀਰ ਬਾਰੇ, ਜਦੋਂ ਦੀਆਂ 370 ਧਾਰਾ ਤੋੜੀਆਂ ਸੀਗੀਆਂ। ਪਹਿਲਾਂ ਥੋੜ੍ਹੀ ਜਿਹੀ ਖੌਫਨਾਕ ਜਗ੍ਹਾ ਮੰਨੀ ਜਾਂਦੀ ਸੀ, ਬਹੁਤ ਘੱਟ ਲੋਕ ਜਾਂਦੇ ਸੀ। ਜਦੋਂ ਹੁਣ ਸੇਫ ਹੋ ਗਈ ਸੀ ਇਹ ਜਗ੍ਹਾ, ਗੌਰਮੈਂਟ ਨੇ ਉੱਥੇ ਬੜੀ ਸਿਕਿਉਰਿਟੀ, ਬੜੇ ਚੰਗੇ ਪ੍ਰਬੰਧ ਕੀਤੇ ਸੀਗੇ, ਤਾਂ ਉੱਥੇ ਟੂਰਿਸਟ ਜਾਣੀ ਕਿ ਲੋਕ ਬਹੁਤ ਘੁੰਮਣ ਜਾਣ ਲੱਗੇ ਸੀ। ਆਮ ਲੋਕ ਜਿੱਦਾਂ ਕਹਿ ਲਓ ਵੀ ਹਰੇਕ ਹੀ ਜਾਂਦੇ, ਆਪਾਂ ਵੀ ਗਿਆ, ਮੈਂ ਕਾਫੀ ਵਾਰ ਗਿਆ ਉੱਥੇ, ਅਮਰਨਾਥ ਯਾਤਰਾ ਵੀ ਕੀਤੀ ਆ ਪਹਿਲਗਾਮ ਤੋਂ ਚੜ੍ਹ ਕੇ ਦੂਸਰੀ ਸਾਈਡੋਂ ਵੀ ਪੈਦਲ ਚੱਲ ਕੇ ਯਾਤਰਾ ਕੀਤੀ, ਕਿਉਂਕਿ ਬੜੀ ਸੋਹਣੀ ਜਗ੍ਹਾ। ਖਾਸ ਕਰਕੇ ਜਿਹੜੀ ਪਹਿਲਗਾਮ ਆ, ਉੱਥੇ ਸਾਰਾ ਏਰੀਆ ਪਲੇਨ ਆਗਾ ਉਹ, ਇੱਕ ਜਿੱਦਾਂ ਕਹਿ ਲਓ ਘਾਸ ਉੱਗਿਆ ਹੋਇਆ, ਐਂ ਸੋਹਣੀ ਲੱਗਦੀ ਆ। ਪਹਾੜਾਂ ਦੇ ਆਲੇ ਦੁਆਲੇ ਪਹਾੜ ਤੇ ਉਹ ਪਲੇਨ ਜਗ੍ਹਾ ਬੜੀ ਸੋਹਣੀ ਆ, ਠੰਡੀ ਜਗ੍ਹਾ, ਤੇ ਸਾਈਡ ਦੀ ਨਦੀ ਚੱਲਦੀ ਆ ਤੇ ਉਹਦੀ ਪਰਲੀ ਸਾਈਡ ਪਹਾੜ ਚੱਲ ਪੈਂਦਾ ਆਪਣਾ ਜੋਜੀਲਾ ਪਾਸ, ਜਿਸ ਕਾਰਗਿਲ ਨੂੰ ਰਸਤਾ ਜਾਂਦੇ ਆ। ਕਿਉਂ ਆਪਾਂ ਲਦਾਖ ਵੀ ਅਸੀਂ ਬਈ ਕਈ ਵਾਰੀ ਗਏ, ਬੜੀ ਸੋਹਣੀ ਜਗ੍ਹਾ। ਅਸੀਂ ਕਿਤੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਵੀ ਉੱਥੇ ਆਹ ਵਾਰਦਾਤ ਹੋ ਜੂ। ਤੇ ਇਹ ਵਾਰਦਾਤ ਨੇ ਬਈ ਨਾ ਖਾਸ ਕਰਕੇ ਇੱਕ ਦਿਲ ਦੇ ਵਿੱਚ ਖੇਦ ਪਾ ਕੇ ਰੱਖਤਾ ਵੀ ਯਾਰ ਇਹੀ ਜਿਹੀ ਦੁਰਘਟਨਾ, ਆਮ ਬੰਦਿਆਂ ਤੇ ਗੋਲੀ ਚੱਲਣੀ, ਫਾਇਰਿੰਗ ਹੋਣੀ, ਵੀ ਬੰਦੇ ਘੁੰਮਣ ਗਏ ਸੀਗੇ ਆਨੰਦ ਲੈਣ, ਕਿੱਥੋਂ ਘਰਾਂ ਦੇ ਵਿੱਚ ਮਾਤਮ ਪੈ ਗਏ ਬਈ। ਤੇ ਇਹ 'ਤੇ ਗੌਰਮੈਂਟ ਨੂੰ ਨਾ ਖਾਸ ਕਰਕੇ ਬਈ ਕੜੀ ਤੋਂ ਕੜੀ ਕਾਰਵਾਈ ਕਰਨੀ ਚਾਹੀਦੀ ਆ ਵੀ ਅੱਗੇ ਤੋਂ ਕਿਤੇ ਉਹ ਸੋਚਣ ਵੀ ਨਾ ਵੀ ਇਹੀ ਜਿਹੀ ਗੱਲ ਦੁਬਾਰਾ ਕਰੀਏ। ਤੇ ਖਾਸ ਕਰਕੇ ਬਈ ਗੌਰਮੈਂਟ ਨੇ ਜਿਹੜੀ ਕੱਲ੍ਹ ਮੀਟਿੰਗ ਰੱਖੀ ਸੀ, ਬੜੀ ਸਲਾਹਨਾ ਕਰਦੇ ਆ ਬਈ ਉਹ ਮੀਟਿੰਗ ਰੱਖੀ ਸਾਰੀ ਪਾਰਟੀਆਂ ਦੀ, ਸਾਰੀਆਂ ਪਾਰਟੀਆਂ ਇਕਜੁੱਟ ਹੋਈਆਂ ਕਿ ਭਾਈ ਦੇਸ਼ ਵਾਸਤੇ ਸਾਰੀਆਂ ਪਾਰਟੀਆਂ ਨਾਲ ਖੜ੍ਹੀਆਂ ਨੇ, ਹਿੱਤ ਫੈਸਲਾ ਲਏ ਜਾਂਦੇ ਨੇ। ਤੇ ਉਹਦੇ ਵਿੱਚੋਂ ਇਹ ਫੈਸਲਾ ਮੈਨੂੰ ਬਹੁਤ ਵਧੀਆ ਲੱਗਦਾ ਗੌਰਮੈਂਟ ਦਾ, ਜਿਹੜਾ ਕਹਿ ਰਹੇ ਨੇ ਅੱਗੇ ਸਿੰਧ ਨਦੀ ਦਾ ਪਾਣੀ ਰੋਕਾਂਗੇ ਦੋਨੇ ਨਦੀਆਂ ਦਾ। ਜੇ ਬਈ ਉਹ ਪਾਣੀ ਰੋਕਿਆ ਜਾਵੇ, ਦੇਖੋ ਉਹ ਅਲੱਗ ਦੇਸ਼ ਆ, ਆਪਾਂ ਉਹ ਤੋਂ ਕੁਛ ਨਹੀਂ ਲੈਣਾ। ਅੱਜ ਰਾਜਸਥਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਪਾਣੀ ਨਹੀਂ ਹੈਗਾ, ਖਤਮ, ਫਸਲਾਂ ਵੀ ਦਿਨੋਂ ਦਿਨ ਘਟਦੀਆਂ ਜਾਂਦੀਆਂ ਨੇ। ਜੇ ਉਹ ਦੋਨੋਂ ਨਦੀਆਂ ਦਾ ਬਾਈ ਪਾਣੀ ਰੋਕਿਆ ਜਾਵੇ, ਮੈਂ ਕਹਿਣਾ ਵੀ ਦੇਸ਼ ਵਾਸਤੇ ਬਹੁਤ ਅੱਗੇ ਵਧ ਜੂਗਾ ਕਿ ਜਦੋਂ ਇਹ ਤਿੰਨ ਚਾਰ ਸਟੇਟਾਂ 'ਚ ਫੁੱਲ ਫਸਲ ਹੋਣ ਲੱਗ ਗਈ, ਚਲੋ ਪੰਜਾਬ 'ਚ ਹੁੰਦੀ ਹੈ ਵੀ ਆਉਣ ਵਾਲੇ ਸਮੇਂ 'ਚ ਪਾਣੀ ਦੀ ਕਮੀ ਆ, ਜੇ ਉਹ ਪਾਣੀ ਦੀ ਕਮੀ ਦੂਰ ਕਰ ਦੇਣ ਪੰਜਾਬ, ਹਰਿਆਣਾ, ਰਾਜਸਥਾਨ, ਕਿਉਂ ਰਾਜਸਥਾਨ 'ਚ ਜਿਹੜੇ ਬਰਾਨੀ ਬੰਨ੍ਹ ਪਏ ਨੇ ਬਾਈ, ਜੇ ਪਾਣੀ ਪਹੁੰਚ ਗਿਆ ਉੱਥੇ ਵੀ ਫਸਲ ਹੋਣ ਲੱਗ ਜੂ। ਉਹ ਦੋਨੇ ਨਦੀਆਂ ਦਾ ਇੰਨਾ ਪਾਣੀ ਆ, ਡੈਮ ਬਣਾ ਕੇ ਬਿਜਲੀ ਵੀ ਪੈਦਾ ਹੋਊਗੀ। ਤੇ ਸਰਕਾਰ ਮੈਂ ਕਹਿਣਾ ਪਹਿਲੀ ਵਾਰੀ ਬਹੁਤ ਚੰਗਾ ਫੈਸਲਾ ਲੈ ਰਹੀ ਆ। ਦੇਖੋ ਗੌਰਮੈਂਟਾਂ ਰੂਲ ਬਣਾਏ ਵੀ ਲੋਕਾਂ ਦੇ ਫਾਇਦੇ ਵਾਸਤੇ ਜਾਂਦੇ ਨੇ ਤੇ ਤੋੜੇ ਵੀ ਫਾਇਦੇ ਵਾਸਤੇ। ਰੂਲ ਇਹ ਨਹੀਂ ਹੈਗਾ ਵੀ ਬਣ ਗਏ ਤਾਂ ਟੁੱਟਣਗੇ ਨਹੀਂ। ਜੇ ਰੂਲ ਕੋਈ ਦਸਤਖਤ ਹੋਏ ਨੇ, ਉਹ ਤੋੜੇ ਵੀ ਜਾ ਸਕਦੇ ਨੇ। ਅੱਜ ਜਦੋਂ ਵੀ ਉਹ ਆਪਣੇ ਖਿਲਾਫ ਦੇਸ਼ ਇੰਨੀ ਮਾੜੀ ਕਰ ਰਿਹਾ ਤੇ ਇੰਨੀ ਮਾੜੀ ਦੁਰਘਟਨਾ ਕੀਤੀ ਆ ਉਹਨੇ ਕਸ਼ਮੀਰ ਦੇ ਵਿੱਚ, ਪਹਿਲਗਾਮ ਦੇ ਵਿੱਚ, ਦੇਖਿਆ ਨਹੀਂ ਉਹਨੇ ਵੀ ਆਮ ਲੋਕ ਨੇਗੇ। ਤੇ ਅੱਜ ਸਰਕਾਰ ਨੂੰ ਵੀ ਇਹ ਫੈਸਲਾ ਬਣਦਾ ਵੀ ਪਾਣੀ ਜਲਦ ਤੋਂ ਜਲਦ ਰੋਕਿਆ ਜਾਵੇ, ਨਵੀਆਂ ਨਹਿਰਾਂ ਕੱਢ ਕੇ 24 ਘੰਟੇ ਨਹਿਰਾਂ 'ਚ ਨਾ ਫੁੱਲ ਭਰੀਆਂ ਚੱਲਣ, ਜਿਹੜਾ ਐਂ ਕਹਿਣ ਵੀ ਲੋਕ ਅੱਜ ਗੌਰਮੈਂਟ ਨੇ ਇੰਨੀ ਚੰਗਾ ਫੈਸਲਾ ਲੈਤਾ, ਆਪਣਾ ਪਾਣੀ ਆਪਣੇ ਇੰਡੀਆ ਦੇ ਵਿੱਚ ਰੱਖ ਲਿਆ, ਰਾਜਸਥਾਨ ਨੂੰ ਵੀ ਦਿੱਤਾ ਗਿਆ ਸਟੇਟ, ਜਿੱਥੇ ਅੱਜ ਕੁਛ ਨਹੀਂ ਹੁੰਦਾ ਤੇ ਉੱਥੇ ਜੇ ਫਸਲ ਹੋਣ ਲੱਗ ਜੇ, ਲੋਕ ਸਾਰੀ ਉਮਰ ਗੁਣ ਗਾਉਣਗੇ। ਤੇ ਜਿਹੜੇ ਬੰਦਿਆਂ ਨੇ ਵੀ ਇਹ ਦੁਰਘਟਨਾ ਗਲਤ ਗੱਲ ਕੀਤੀ ਆ ਬਹੁਤ ਹੀ, ਉਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਐਕਸ਼ਨ ਦੇ ਵਿੱਚ ਆਵੇ ਗੌਰਮੈਂਟ ਫੁੱਲ, ਤੇ ਪਾਣੀ ਜਲਦ ਤੋਂ ਜਲਦ ਰੋਕਿਆ ਜਾਵੇ। ਤੇ ਬਈ ਹੁਣ ਅੱਜ ਦੇਖ ਲਓ ਤੁਸੀਂ, ਜਿਹੜਾ ਸ਼੍ਰੀਨਗਰ ਕਿਤੇ ਭਰਿਆ ਰਹਿੰਦਾ ਸੀ ਟੂਰਿਸਟ ਪਲੇਸ ਨਾਲ, ਅੱਜ ਉਹ ਖਾਲੀ ਪਿਆ। ਤੇ ਉੱਥੇ ਹੁਣ ਤੁਸੀਂ ਲਾ ਲਓ ਆਹ ਸੀਜ਼ਨ ਉਹਨਾਂ ਦਾ ਇੱਦਾਂ ਹੀ ਨਿਕਲ ਜਾਣਾ, ਕਿਉਂ ਖੌਫ ਇੰਨਾ ਪੈ ਗਿਆ, ਕੋਈ ਜਾਣਾ ਹੀ ਨਹੀਂ ਉੱਥੇ ਸ਼੍ਰੀਨਗਰ ਵਾਲੀ ਸਾਈਡ।
ਖਾਸ ਕਰਕੇ ਪਹਿਲਾਂ ਹੀ ਲੋਕ ਡਰਦੇ ਜਾਂਦੇ ਸੀਗੇ। ਮੈਂ ਖੁਦ ਬਈ ਕਈ ਵਾਰ ਗਿਆ ਗੱਡੀ ਲੈ ਕੇ, ਮੈਂ ਉਹ ਯਾਤਰੀ ਵੀ ਦੇਖੇ ਨੇਗੇ ਜਿਹੜੇ ਜੰਮੂ ਟੱਪਣ ਸਾਰ ਜਦੋਂ ਉਹ ਕੀ ਕਰਦੇ ਨੇ, ਆਪਣੀਆਂ ਟਨਲਾਂ ਆਉਂਦੀਆਂ ਨੇਗੀਆਂ, ਡਬਲ ਰੋਡ ਆਉਂਦਾ ਸੀਗਾ ਜੰਮੂ ਟੱਪ ਕੇ 100-150 ਕਿਲੋਮੀਟਰ ਅੱਗੇ, ਜਦੋਂ ਉਹਨਾਂ ਨੇ ਦੇਖ ਲੈਣੀ ਨਾ ਵੀ ਇੰਨੀ ਮਿਲਟਰੀ ਫਿਰਦੀ ਆ, ਗੱਡੀਆਂ ਆਲੇ ਦੁਆਲੇ ਸਾਈਡਾਂ ਤੇ, ਇੱਕ ਫਿਲਮ ਵਾਲਿਆਂ ਵਾਂਗੂ ਸੀਨ ਦੇਖ ਲੈਣਾ, ਤਾਂ ਮੈਂ ਵਿੱਚੋਂ ਉਹ ਫੈਮਲੀਆਂ ਦੇਖੀਆਂ ਸੀ ਜਿਹੜੀਆਂ ਉੱਥੇ ਬੀਪੀ ਡਾਊਨ ਹੋ ਜਾਂਦੇ ਸੀਗੇ ਤੇ ਉਹ ਡਰ ਕੇ ਨਾ ਵੀ ਉਰੇ ਤਾਂ ਫਿਲਮੀ ਸੀਨ ਆ, ਪਤਾ ਨਹੀਂ ਕੀ ਹੋਊਗਾ, ਉਹ ਅੱਧ ਵਿਚਾਲੇ ਹੀ ਮੁੜ ਆਉਂਦੇ ਸੀ। ਬਹੁਤ ਸਾਰੀਆਂ ਫੈਮਲੀਆਂ ਉਹ ਦੇਖੀਆਂ ਸੀ ਵੀ ਸ਼੍ਰੀਨਗਰ ਪਹੁੰਚਦੀ ਨਹੀਂ ਸੀ, ਉਹ ਲੈ ਕੇ ਜਵਾਕਾਂ ਨੂੰ ਜਦੋਂ ਦੇਖ ਲਾਦੇ ਵੀ ਆਹ ਸੀਨ ਆ ਉਰੇ, ਵੀ ਇਹ ਤਾਂ ਸੱਚੀ ਮੁੱਚੀ ਉਰੇ ਡੇਂਜਰਸ ਹੈਗਾ, ਐ ਮਿਲਟਰੀ ਖੜ੍ਹੀ ਆ, ਵੀ AK-47 ਆਪਣੀਆਂ ਗੰਨਾਂ ਤਾਣੀ ਖੜ੍ਹੀ ਆ, ਵੀ ਬਾਕੀ ਇੱਥੇ ਖੌਫਨਾਕ, ਤਾਂ ਉਹ ਸ਼੍ਰੀਨਗਰ ਪਹੁੰਚਦੀ ਨਹੀਂ ਸੀ, ਅੱਧ ਚੋਂ ਮੁੜ ਆਉਂਦੇ ਸੀਗੇ। ਤਾਂ ਇਹ ਕਈ ਸਾਲਾਂ ਦਾ ਬਈ ਹੁਣ ਜਦੋਂ ਦੀ ਆਪਣੀ ਗੌਰਮੈਂਟ ਆਈ ਹੈਗੀ ਬੀਜੇਪੀ, ਆ ਰੂਲ ਤੋੜਿਆ 370, ਉੱਥੇ ਇਹ ਐਦਾਂ ਦੀਆਂ ਘਟਨਾ ਹੋਣੋਂ ਹਟ ਗਈਆਂ ਸੀਗੀਆਂ। ਇਹ ਕਾਫੀ ਟਾਈਮ ਬਾਅਦ ਪਹਿਲੀ ਵਾਰੀ ਹੋਈ ਆ ਇੰਨੇ ਟਾਈਮ ਬਾਅਦ, ਤੇ ਲੋਕਾਂ ਦੇ ਅੰਦਰ ਇਹ ਹੋ ਗਿਆ ਸੀ ਬਾਕੀ ਹੁਣ ਸੇਫ ਆ ਤੇ ਸਾਰੇ ਜਾਣ ਲੱਗ ਗਏ ਸੀ। ਉਹ ਜਿਹੜੀ ਦੁਰਘਟਨਾ ਪਹਿਲਾਂ ਹੁੰਦੀ ਸੀ ਡਰਨ ਵਾਲੀ, ਉਹ ਦਿਲਾਂ ਦੇ ਵਿੱਚੋਂ ਨਿਕਲ ਗਈ ਸੀ। ਸ਼੍ਰੀਨਗਰ ਠਾਠ ਨਾਲ ਘੁੰਮ ਕੇ ਆਉਂਦੇ ਸੀ ਲੋਕ, ਬੜਾ ਆਨੰਦ ਲੈਂਦੇ ਸੀਗੇ ਤੇ ਲੋਕ ਲਦਾਖ ਵੀ ਉੱਧਰ ਦੀ ਵੱਧ ਜਾਣ ਲੱਗ ਗਏ ਸੀ। ਤੇ ਹੁਣ ਜਿਹੜਾ ਆਹ ਪ੍ਰਭਾਵ ਪੈ ਗਿਆ ਇਹਦੇ ਨਾਲ ਬਈ ਆਹ ਸੀਜ਼ਨ ਆ ਜਿਹੜਾ ਗਰਮੀ ਦਾ ਠੱਪ ਹੋ ਜਾਊਗਾ, ਕਿਉਂ ਲੋਕਾਂ ਦੇ ਮਨ 'ਚੋਂ ਡਰ ਨਹੀਂ ਜਾਣਾ। ਹਰੇਕ ਕੋਈ ਆਪਦੀ ਮਾਵਾਂ ਪੁੱਤਾਂ ਨੂੰ ਉੱਥੇ ਜਾਣ ਨਹੀਂ ਦੇਣਾ ਤੇ ਨਾ ਹੀ ਕੋਈ ਵੱਡੇ ਉਮਰ ਦੇ ਜਾਣੇ ਆ, ਕਿਉਂ ਅਗਲੇ ਡਰਨਗੇ ਵੀ ਸ਼ਾਇਦ ਦੁਬਾਰੇ ਨਾ ਦੁਰਘਟਨਾ ਹੋ ਜੇ, ਵੀ ਆਪਣਾ ਨਾ ਕਿਤੇ ਉਹਦੇ ਵਿੱਚ ਗੋਲੀ ਤੇ ਨਾਮ ਲਿਖਿਆ ਆ ਜੇ, ਜਿਹੜੀ ਅੱਜ ਉਹ 25 ਤੋਂ ਪਲੱਸ ਗੋਲੀ ਤੇ ਨਾਮ ਲਿਖਿਆ ਆ ਗਿਆ। ਬੜੀ ਮਾੜੀ ਗੱਲ ਹੋਈ ਆ, ਖੁਸ਼ੀਆਂ ਉੱਡ ਗਈਆਂ ਬਾਈ ਘਰਾਂ ਚੋਂ, ਕਿੱਥੇ ਘੁੰਮਣ ਗਏ ਸੀ, ਕਈਆਂ ਦੇ ਵਿਆਹ ਹੋਏ ਸੀ, ਕੋਈ ਵੈਸੇ ਜਵਾਕਾਂ ਨੂੰ ਲੈ ਕੇ ਗਏ ਸੀਗੇ। ਤੇ ਮੈਂ ਤਾਂ ਕਹਿਣਾ ਵਾਹਿਗੁਰੂ ਦੁਬਾਰੇ ਇਹੀ ਜਿਹੀ ਦੁਰਘਟਨਾ ਕਿਤੇ ਨਾ ਹੋਵੇ, ਆਪਣੇ ਤਾਂ ਕੀ ਕਿਤੇ ਵੀ ਨਾ ਹੋਵੇ ਬਾਈ। ਖੁਸ਼ੀਆਂ ਉੱਜੜ ਜਾਂਦੀਆਂ ਨੇ, ਘਰੋਂ ਖੁਸ਼ ਹੋ ਕੇ ਗਿਆ। ਵੈਸੇ ਕੋਈ ਗੱਲ ਹੋਵੇ ਤਾਂ ਵੱਖਰੀ। ਆਹ ਗੱਲ ਨੇ ਬਈ ਪੂਰੇ ਦੇਸ਼ ਦੇ ਵਿੱਚ ਕੀ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਹਦਾ ਬਹੁਤ ਸ਼ੋਕ ਹੈਗਾ। ਤੇ ਇੱਥੇ ਵੀ ਯਾਰ ਵੀ ਐਂ ਸੋਚ ਕੇ ਯਾਰ ਆਪਣੇ ਇੰਡੀਆ ਦੇ ਵਿੱਚ ਇਹੀ ਜਿਹੀ ਗੱਲ ਹੋ ਗਈ, ਇੰਨਾ ਸੋਹਣਾ ਕਸ਼ਮੀਰ ਆ, ਕਿਉਂ ਇੱਥੋਂ ਵੀ ਲੋਕ ਕੈਨੇਡਾ ਤੋਂ ਇੰਡੀਆ ਜਾਂਦੇ ਨੇ ਘੁੰਮਣ। ਆਪ ਵੀ ਜਦੋਂ ਕੈਨੇਡਾ ਤੋਂ ਇੰਡੀਆ ਜਾਂਦੇ ਨੇ ਮੁੰਡੇ ਇੱਥੋਂ ਲਾ ਲਓ 2-4 ਸਾਲ ਬਾਅਦ, ਉਹ ਵੀ ਕਹਿੰਦੇ ਨੇ ਵੀ ਅਸੀਂ ਸ਼ਿਮਲੇ ਜਾਂ ਸ਼੍ਰੀਨਗਰ ਘੁੰਮ ਕੇ ਆਈਏ। ਤਾਂ ਬਈ ਉਹਨਾਂ ਨੇ ਖੌਫ ਪੈਦਾ ਕਰਤਾ ਆਹ ਗੱਲ ਦਾ, ਤੇ ਕਿਵੇਂ ਵਗ ਜਾਣਗੇ ਬਾਈ ਘੁੰਮਣ। ਹੁਣ ਇਹਨੂੰ ਸਰਕਾਰ ਛੇਤੀ ਤੋਂ ਛੇਤੀ ਕੋਈ ਤਕੜਾ ਫੈਸਲਾ ਲਊਗੀ ਤੇ ਸਿਕਿਉਰਿਟੀ ਹੱਬ ਕਰੂਗੀ ਤਾਂ ਬਈ ਦੁਬਾਰੇ ਉਹਨਾਂ ਦੀ ਹੈਸੀਅਤ ਨਾ ਪਵੇ ਕਿ ਐਦਾਂ ਦਾ ਕੋਈ ਦੁਰਘਟਨਾ ਗੱਲ ਕਰਨ। ਤੇ ਬਾਕੀ ਬਈ ਸਰਕਾਰ ਨੇ ਜਿਹੜੇ ਵੀਜ਼ਿਆਂ ਦੇ ਰੱਦ ਕੀਤੇ ਨੇ, ਉਹ ਵੀ ਚੰਗੀ ਗੱਲ ਕੀਤੀ ਆ, ਮੈਂ ਨਹੀਂ ਕਹਿੰਦਾ। ਸਰਕਾਰ ਨੇ ਜਿੰਨੇ ਵੀ ਆਏ ਹੋਏ ਸੀ ਬਾਹਰੋਂ ਉਹਦੇ ਪਾਕਿਸਤਾਨ ਵਿੱਚ, ਉਹਨਾਂ ਦੇ ਸਾਰਿਆਂ ਦੇ ਵੀਜ਼ੇ ਰੱਦ ਕਰਤੇ, ਆਪਣਾ ਅਟਾਰੀ ਬਾਰਡਰ ਬੰਦ ਕਰਤਾ। ਤੇ ਮੈਂ ਇੱਥੋਂ ਤੱਕ ਵੀ ਸੁਣਿਆ ਕਹਿੰਦੇ ਵੀ ਜਿਹੜਾ ਉੱਥੋਂ ਕੁਛ ਖਰੀਦਿਆ ਜਾਂਦਾ ਸੀ ਉਹ ਵੀ ਗੌਰਮੈਂਟ ਬੰਦ ਕਰਨ ਨੂੰ ਫਿਰਦੀ ਆ, ਬੰਦ ਕਰ ਵੀ ਦਿੱਤਾ ਤੇ ਕਹਿੰਦੇ ਬੰਦ ਕਰਨ ਨੂੰ ਫਿਰਦੀ ਆ। ਐਕਸ਼ਨ ਕਹਿੰਦੇ ਵੱਡਾ ਲਊਗੀ ਗੌਰਮੈਂਟ, ਪਾਣੀ ਵਾਲਾ ਸਭ ਤੋਂ ਸਿਰੇ ਦਾ ਐਕਸ਼ਨ ਆ। ਉਹ ਦੇਸ਼ ਨਾ ਹਿੰਮਤ ਨਹੀਂ ਕਰੂ ਬਾਈ ਦੁਬਾਰੇ ਉੱਠਣ ਦੀ। ਤੇ ਠੀਕ ਹੈ ਬਾਈ ਜੀ, ਅਗਲੀ ਵੀਡੀਓ 'ਚ ਫੇਰ ਮਿਲਦੇ ਆ। ਤੁਹਾਡੇ ਭਰਾ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ ਤੇ ਸਬਸਕ੍ਰਾਈਬ ਵੀ ਕਰ ਦਿਆ ਕਰੋ। ਧੰਨਵਾਦ ਬਾਈ ਜੀ, ਅਗਲੀ ਵੀਡੀਓ 'ਚ ਫੇਰ।